ਲਓ ਜੀ, ਆਹ ਹੈਗੀ ਆ ਆਪਣੀ ਅਬਲੂ ਵਾਲੀ ਸਾਈਡ ਦਾਨ ਸਿੰਘ ਵਾਲੇ ਤੋਂ, ਤੇ ਅੱਜ ਤੀਜਾ ਦਿਨ ਹੈ। ਤੁਸੀਂ ਦੇਖ ਸਕਦੇ ਹੋ ਇੰਨਾ ਪਾਣੀ ਇੱਧਰ ਨਿਕਲੀ ਜਾਂਦਾ ਹੈ। ਤੇ ਇੱਕ ਪਾਈਪ ਆਹ ਚੱਲੀ ਜਾਂਦਾ ਹੈ ਇਹ ਡਰੇਨ ਦੇ ਵਿੱਚ। ਤੇ ਫਿਰ ਵੀ ਤੁਸੀਂ ਦੇਖ ਸਕਦੇ ਹੋ ਝੋਨੇ ਦੇ ਵਿੱਚ ਕਿੰਨਾ ਪਾਣੀ ਹੈ। ਤੇ ਆਹ ਸੜਕ ਦੇਖ ਸਕਦੇ ਹੋ, ਬਹੁਤ ਜ਼ਿਆਦਾ ਮੀਂਹ ਸੀ, ਜਿਹਦੇ ਕਾਰਨ ਆਹ ਝੋਨਾ ਸਾਰਾ ਦਿਸ ਨਹੀਂ ਰਿਹਾ ਸੀ। ਉੱਦੇ ਤੁਹਾਨੂੰ ਵੀਡੀਓ ਪਾਈ ਸੀ। ਤੇ ਉਹ ਕੋਠੇ ਦੇਖ ਸਕਦੇ ਹੋ, ਆਹ ਮੋਟਰ ਦੇ ਪਾਈਪ ਥੋੜ੍ਹੀ ਥੋੜ੍ਹੀ ਦਿਸ ਰਹੀ ਸੀ, ਇੰਨਾ ਇੰਨਾ ਪਾਣੀ ਸੀ ਇੱਥੇ। ਕੋਠਿਆਂ ਦੇ ਵਿੱਚ ਰੇਹਾਂ ਪਈਆਂ ਸੀ, ਉਹ ਖਰਾਬ ਹੋ ਗਈਆਂ। ਆਹ ਪਤਾ ਨਹੀਂ ਕਿਹੜਾ ਬਾਈ ਆ, ਸਿੱਧਾ ਹੀ ਦੱਬੀ ਆਉਂਦਾ ਵੀ ਇਹ ਰਸਤਾ ਬੰਦ ਹੈ। ਉਹ ਬੰਦ ਹੈ ਰਾਹ, ਉਹ ਨਹੀਂ ਟੱਪਣਾ ਮੋਟਰਸਾਈਕਲ। ਉਹ ਟੱਪਣਾ ਨਹੀਂ ਮੋਟਰਸਾਈਕਲ। ਨਹੀਂ ਟੱਪਦਾ। ਚੱਲ ਤੇਰੀ ਮਰਜ਼ੀ ਹੈ ਭਰਾਵਾ, ਆ ਜਾ, ਤੂੰ ਟਪਾ ਲਾ। ਦੇਖ ਸਕਦੇ ਬਾਈ ਨੂੰ ਕਿਹਾ ਸੀ ਭਰਾਵਾ ਨਹੀਂ ਟੱਪਦਾ ਮੋਟਰਸਾਈਕਲ, ਤੇ ਫੇਰ ਵੀ ਸਿੱਧਾ ਲਈ ਆਉਂਦਾ ਪਾਣੀ। ਵੇਖੋ, ਕਹਿੰਦੇ ਨੇ ਪੱਤਣ ਚੱਟ ਕੇ ਮੁੜੂਗੀ ਮੱਛੀ, ਉਹ ਗੱਲ ਹੋ ਜਾਂਦੀ ਹੈ। ਆਹ 3 ਦਿਨ ਹੋ ਗਏ ਇੱਥੇ ਪਾਣੀ। ਨਹੀਂ ਟੱਪਣਾ ਬਾਈ, ਨਹੀਂ ਟੱਪਣਾ ਮੋਟਰਸਾਈਕਲ ਇੱਧਰ, ਨਹੀਂ ਟੱਪਣਾ। ਹਾਂ, ਇੰਨਾ ਇੰਨਾ ਪਾਣੀ ਹੈ, ਮੇਰੇ ਇੱਥੇ ਤੱਕ ਆਇਆ। ਹਾਂ।
ਬਾਈ ਯਾਰ, ਇੱਧਰ ਡਰੇਨ ਆ ਤਾਂ ਨਹੀਂ ਪਰੜੀ ਨਾ ਜਾ ਵੜੂਗੀ।
ਇਹ ਬਾਈ ਪਰੜੀ, ਕਿੱਥੇ ਜਾਣਾ ਤੁਸੀਂ? ਤੂੰ ਬਾਈ ਬਾਹਲਾ ਗਲਤ ਆ ਗਿਆ ਯਾਰ ਇੱਧਰ ਦੀ। ਹੁਣ ਜਾਂ ਤਾਂ ਜੇ ਇਹ 'ਚ ਪਾਣੀ ਤਾਂ ਨਹੀਂ ਪੈਂਦਾ? ਇੱਧਰ ਨੂੰ ਰੱਖ, ਇੱਧਰ ਨੂੰ ਬਾਈ, ਇੱਧਰ ਨੂੰ, ਇੱਧਰ ਨੂੰ। ਬੰਦ ਨਾ ਹੋਣ ਦੇਈਂ ਬਸ, ਪਾਣੀ ਤਾਂ ਘਟ ਗਿਆ। ਕੱਲ੍ਹ ਇੱਥੇ ਇੱਕ ਡਿੱਗਿਆ ਮੋਟਰਸਾਈਕਲ। ਬਸ ਇੰਨੀ ਰੇਸ ਰੱਖ। ਉਰੇ ਨੂੰ ਰੱਖ, ਉਰੇ ਨੂੰ, ਇੱਧਰ ਨੂੰ।
ਹਾਈ ਦੁਕਾਨ ਘੱਟ ਆ। ਆਹ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਬੁਰਾ ਹਾਲ ਹੈ। ਹਾਈ ਤੋਂ ਸਿੱਧਾ ਜਾਣ ਦੇ, ਸਿੱਧਾ ਇੱਧਰ ਨੂੰ ਰੱਖ ਹੁਣ, ਇੱਧਰ ਨੂੰ। ਆ ਬਾਈ ਨੇ ਕੋਈ ਜ਼ਿਆਦਾ ਕਾਹਲੀ ਹੋਣੀ ਹੈ ਭਰਾ ਨੇ, ਕਹਿੰਦਾ ਮੈਂ ਜਾਣਾ ਹੈ। ਚੱਲ ਬਚਤ ਰਹੇਗੀ ਭਰਾਵਾ। ਬਈ ਇੱਧਰ ਦੀ ਨਾ ਆਓ ਭਰਾਵੋ, ਆ ਬਾਈ ਨੂੰ ਨਾਲ ਤੋਰ ਕੇ ਟਪਾਇਆ। ਤੇ ਮੈਂ ਤਾਂ ਇਹੀ ਤੁਹਾਡੇ ਅੱਗੇ ਬੇਨਤੀ ਕਰਦਾ ਭਰਾਵੋ, ਇੱਧਰ ਦੀ ਨਾ ਆਓ। ਇਹ ਬਾਈ ਦੇ ਨਾਲ ਤੁਰ ਤੁਰ ਕੇ ਟਪਾਇਆ। ਕਈ ਵਾਰੀ ਨਹੀਂ ਪਤਾ ਹੁੰਦਾ ਕਿਸੇ ਨੂੰ, ਬਈ ਡੂੰਘੇ ਥਾਂ ਜਾ ਵੜਦਾ। ਠੀਕ ਹੈ। ਲੋ ਬਈ, ਕਿਹਾ ਵੀ ਬਥੇਰਾ ਸੀ ਬਾਈ ਨੂੰ। ਮੈਂ ਚਲੋ ਅਗਲੇ ਦੀ ਮਰਜ਼ੀ ਹੈ, ਆਪਣਾ ਕਹਿਣਾ ਫਰਜ਼ ਹੈ। ਤੇ ਮੈਂ ਤਾਂ ਕਹਿੰਦਾ ਇੱਧਰ ਦੀ ਨਾ ਹੀ ਆਓ। ਅਸੀਂ ਇੱਧਰ ਦੀ ਟੱਪਦੇ ਹਾਂ, ਜਿਹੜੇ ਟੱਪਦੇ ਆ ਉਹਨਾਂ ਨੂੰ ਤਾਂ ਪਤਾ ਰਾਹ ਦਾ, ਤੇ ਜਿਹੜੇ ਵੀਰ ਨਹੀਂ ਆਏ ਇੱਧਰ ਕਦੇ, ਤੇ ਉਹ ਇੱਧਰ ਜਿੱਧਰ ਪਾਣੀ ਡਿੱਗ ਰਿਹਾ, ਡੂੰਘੇ ਟੋਏ ਆ, ਤੇ ਇੱਧਰ ਹੋਏ ਵੇ। ਉਹ ਇੱਕ ਗੱਡੀ ਆ ਗਈ, ਉਹ ਮੇਰੇ ਖਿਆਲ ਇੱਧਰ ਜਾਣ ਵਾਲੀ ਹੈ। ਇੱਥੇ ਮੋੜ ਲੈ ਭਰਾਵਾ। ਆਹ ਗੱਡੀ ਸੀ ਬਈ ਜਿਹੜੀ ਰਾਤ ਡਿੱਗੀ ਆ, ਬਚਤ ਰਹਿ ਗਈ ਇਹਨਾਂ ਦੇ ਭਰਾਵਾਂ ਦੀ। ਤੇ ਆਹ ਬਾਈਆਂ ਨੇ ਟਰੈਕਟਰ ਨਾਲ ਕੱਢ ਕੇ ਲਿਆਏ ਆ। ਕਿੰਨੇ ਕੁ ਵਜੇ ਦਾ ਟਾਈਮ ਸੀਗਾ? 6:30, 6:45 ਦਾ। ਕਹਿੰਦੇ ਵੀ ਗੂਗਲ ਤੇ ਲੋਕੇਸ਼ਨ ਲਾਈ ਹੋਈ ਸੀ ਤੇ ਲੋਕੇਸ਼ਨ ਨੇ ਇਹਨਾਂ ਨੂੰ ਫਸਾਤਾ ਇੱਧਰ। ਤੇ ਮੂਹਰੋਂ ਗੱਡੀ ਸਾਰੀ ਡੁੱਬ ਗਈ ਸੀ, ਇਹਨਾਂ ਨੇ ਟਰੈਕਟਰ ਨਾਲ ਕੱਢੀ ਆ। ਕਿੰਨੇ ਜਾਣੇ ਸੀ ਇਹ 'ਚ?
ਦੋ ਜਾਣੇ।
ਅੱਛਾ, ਇਹਦਾ ਇੱਕ ਨਾ ਉਹ ਪਿਆ, ਟਾਪਾ ਜਿਹਾ ਪਿਆ ਉੱਥੇ, ਜੇ ਉਹਨਾਂ ਨੂੰ ਹੈ। ਹਾਂ, ਇਹ ਤੈਨੂੰ ਟੁੱਟਿਆ ਹੈ। ਅੱਛਾ, ਨਾ ਫਿਰ ਤੁਹਾਨੂੰ ਸੱਦ ਕੇ ਲੈ ਕੇ ਗਏ ਇੱਥੋਂ?
ਹੋਰ।
ਆ ਬਈ ਇੱਧਰਲੀ ਨਾ ਉਹ ਦਾਨ ਸਿੰਘ ਵਾਲੇ ਤੋਂ ਜਿਹੜਾ ਅਬਲੂ ਨੂੰ ਰਾਹ ਜਾਂਦਾ ਹੈ। ਤੇ ਆਹ ਤੁਸੀਂ ਗੱਡੀ ਦੇਖ ਸਕਦੇ ਹੋ। ਇਹ ਗੱਡੀ ਡਿੱਗੀ ਸੀ, ਹੁਣ ਟਰੈਕਟਰ ਨਾਲ ਕੱਢ ਕੇ ਲਿਆਂਦੀ ਹੈ। ਵਾਹਿਗੁਰੂ ਦੀ ਕਿਰਪਾ ਰਹੀ, ਬੰਦਿਆਂ ਦਾ ਬਚਾਅ ਹੋ ਗਿਆ।
ਇੱਕ ਮਿੰਟ ਵੱਡੇ ਭਾਈ, ਮੇਰੀ ਗੱਲ ਤਾਂ ਸੁਣ ਲਾ। ਮੈਂ ਤੈਨੂੰ ਬੈਕ ਕਾਲ ਕਰਦਾ, ਮੈਂ ਗੱਡੀ ਪਾਈ ਜਾਂਦਾ ਯਾਰ। ਇੱਕੋ ਮਿੰਟ ਵੀਰੇ ਯਾਰ, ਕਰਦਾ ਕਰਦਾ ਵੱਡੇ ਭਾਈ। ਓਏ ਉਰੇ ਆ ਲੱਖੇ।